ठीक है जगन?
जगन।
ज्यादा वजन हो गया कह रहा है।
हड्डी स्ट्रांग है ना इसलिए।
हाँ, हड्डी के कारण है। सलमान सर सब कुछ पहचानते हैं, बाकी सबको कोई नहीं पहचानता। सर, आपका घर कहाँ पे वैसे?
Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਕਈ ਵਾਰ ਜ਼ਿੰਦਗੀ ਦੇ ਵਿੱਚ ਅਜਿਹੀਆਂ ਬਿਮਾਰੀਆਂ ਇਨਸਾਨ ਨੂੰ ਘੇਰਾ ਪਾ ਲੈਂਦੀਆਂ ਨੇ ਜਿੱਥੇ ਇਨਸਾਨ ਟੁੱਟ ਕੇ ਚਕਨਾਚੂਰ ਹੋ ਜਾਂਦਾ ਹੈ, ਪਰ ਕੁਝ ਇਨਸਾਨ ਅਜਿਹੇ ਵੀ ਹੁੰਦੇ ਨੇ ਜੋ ਬਿਮਾਰੀਆਂ ਨੂੰ ਮਾਤ ਪਾ ਕੇ ਦੁਬਾਰਾ ਇੱਕ ਵਾਰ ਫਿਰ ਤੋਂ ਨਵੇਂ ਸਿਰੇ ਤੋਂ ਜ਼ਿੰਦਗੀ ਹੈ ਜਿਹੜੀ ਕਿ ਸ਼ੁਰੂ ਕਰਦੇ ਨੇ। ਪਰ ਗੱਲ ਜੇਕਰ ਬੱਚਿਆਂ ਦੀ ਕਰੀਏ ਤਾਂ ਬੱਚਿਆਂ ਦੇ ਵਿੱਚ ਜਿਹੜਾ ਕਿ ਮਾਂ-ਬਾਪ ਦਾ ਸਾਥ ਹੁੰਦਾ ਉਹ ਬਹੁਤ ਅਹਿਮ ਹੁੰਦਾ ਹੈ, ਕਿਉਂਕਿ ਬੱਚੇ ਕਾਫੀ ਜ਼ਿਆਦਾ ਨਾਜ਼ੁਕ ਹੁੰਦੇ ਨੇ। ਤਾਂ ਜਦੋਂ ਬੱਚਿਆਂ ਨੂੰ ਕੋਈ ਅਜਿਹੀ ਬਿਮਾਰੀ ਆ ਕੇ ਘੇਰਾ ਪਾਉਂਦੀ ਹੈ ਤਾਂ ਬੱਚਿਆਂ ਦੇ ਨਾਲ ਨਾਲ ਬੱਚਿਆਂ ਦੇ ਮਾਂ-ਬਾਪ ਵੀ ਟੁੱਟ ਜਾਂਦੇ ਨੇ। ਪਰ ਇੱਕ ਅਜਿਹੇ ਸ਼ਖਸ ਨਾਲ ਤੁਹਾਨੂੰ ਮਿਲਾਵਾਂਗੇ ਜਿਨ੍ਹਾਂ ਨੇ ਬਿਮਾਰੀ ਦਾ ਸਾਹਮਣਾ ਤਾਂ ਕੀਤਾ, ਨਾਲ ਉਹਨਾਂ ਦੇ ਪੇਰੈਂਟਸ ਦਾ ਇੰਨਾ ਕੁ ਸਹਿਯੋਗ ਸੀਗਾ ਕਿ ਅੱਜ ਉਹ ਨਾਮੁਰਾਦ ਬਿਮਾਰੀ ਨੂੰ ਮਾਤ ਪਾ ਕੇ ਨੋਰਮਲ ਇਨਸਾਨਾਂ ਦੇ ਵਾਂਗੂ ਜ਼ਿੰਦਗੀ ਜੀ ਰਿਹਾ ਹੈ। ਅਸੀਂ ਗੱਲ ਕਰਾਂਗੇ ਜਗਨਪ੍ਰੀਤ ਦੇ ਨਾਲ, ਜੋ ਪਿਛਲੇ ਦਿਨੀ ਕਾਫੀ ਜ਼ਿਆਦਾ ਚਰਚਾਵਾਂ ਵਿੱਚ ਰਹੇ ਨੇ। ਚਰਚਾਵਾਂ ਵਿੱਚ ਕਿਉਂ ਰਹੇ ਨੇ? ਕਿਉਂਕਿ ਇਹਨਾਂ ਨੂੰ ਇੱਕ ਬਿਮਾਰੀ ਲੱਗ ਜਾਂਦੀ ਹੈ, ਉਸ ਤੋਂ ਬਾਅਦ ਇਹਨਾਂ ਦਾ ਇਲਾਜ ਕੀਤਾ ਜਾਂਦਾ। ਤਾਂ ਬਿਮਾਰੀ ਦੌਰਾਨ ਇਹਨਾਂ ਦੀ ਮੁਲਾਕਾਤ ਜਿਹੜੀ ਕਿ ਸਲਮਾਨ ਖਾਨ ਨਾਲ ਹੁੰਦੀ ਹੈ, ਤਾਂ ਉਸ ਨੂੰ ਲੈ ਕੇ ਕਾਫੀ ਜ਼ਿਆਦਾ ਚਰਚਾਵਾਂ ਵਿੱਚ ਵੀ ਰਹਿੰਦੇ ਨੇ। ਤਾਂ ਗੱਲਬਾਤ ਕਰਾਂਗੇ। ਜਗਨਪ੍ਰੀਤ ਜੀ, ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਠੀਕ ਠਾਕ ਹੋ?
ਹਾਂਜੀ।
ਪਹਿਲਾਂ ਕਦੋਂ ਤੁਹਾਨੂੰ ਪ੍ਰੋਬਲਮ ਆਈ ਸੀ ਤੇ ਕਿੱਥੇ ਤੁਸੀਂ ਗਏ ਸੀ ਤੇ ਕਦੋਂ ਤੁਹਾਡੀ ਮੁਲਾਕਾਤ ਜਿਹੜੀ ਹੈ ਸਲਮਾਨ ਖਾਨ ਨਾਲ ਹੋਈ ਸੀਗੀ?
ਮੈਂ ਟਾਟਾ ਹਸਪੀਟਲ ਵਿੱਚ ਗਿਆ ਸੀ, ਉਹਨਾਂ ਦੇ ਨਾਲ ਉਹਦੇ ਤਦੋਂ ਮੇਰੀ ਮੁਲਾਕਾਤ ਹੋਈ ਸੀ।
ਕੀ ਮੁਲਾਕਾਤ ਹੋਈ, ਕਿਵੇਂ ਹੋਈ ਹੈ, ਕੀ ਗੱਲਾਂ ਬਾਤਾਂ ਹੋਈਆਂ ਉਦੋਂ?
ਉਦੋਂ ਉਹਨਾਂ ਨੇ ਪੁੱਛਿਆ ਕਿ ਮੈਂ ਤੇਰੇ ਲਈ ਦੱਸ ਕੀ ਕਰ ਸਕਦਾ। ਮੈंने ਕਿਹਾ ਕੁਛ ਨਾ ਕਰੋ, ਤੁਸੀਂ ਆਪਣੇ ਘਰ ਜਾਓ। ਫਿਰ ਉਹਨਾਂ ਨੇ ਪੁੱਛਿਆ ਕੁਛ ਤਾਂ ਦੱਸ ਦੇ, ਫਿਰ ਮੈਂ ਆਪਣੇ ਘਰ ਚਲੇ ਜਾਊਂਗਾ। ਫਿਰ ਮੈंने ਕਹਾ ਤੁਸੀਂ ਮੇਰੇ ਬੈਕ ਤੇ ਈਚਿੰਗ ਕਰ ਦਿਓ। फिर उन्होंने कर दी। फिर उन्होंने कहा और क्या कर सकते हो? मैंने कहा एक और बार कर दो। फिर उन्होंने कहा चल और क्या करना है? मैंने कहा अब आप जाओ। उन्होंने कहा पहली बार ज़िंदगी में मुझे किसी ने कहा है कि अब जाओ।
ਜਗਨਪ੍ਰੀਤ, ਉਸ ਦੌਰਾਨ ਤੁਹਾਡੀਆਂ ਅੱਖਾਂ ਦੀ ਰੋਸ਼ਨੀ ਕਹਿੰਦੇ ਕਾਫੀ ਜ਼ਿਆਦਾ ਘੱਟ ਸੀ, ਦਿਸਦਾ ਬਿਲਕੁਲ ਵੀ ਨਹੀਂ ਸੀਗਾ। ਫਿਰ ਤੁਸੀਂ ਸਲਮਾਨ ਖਾਨ ਨੂੰ ਪਹਿਚਾਨਿਆ ਕਿਵੇਂ?
ਮੈंने ਉਹਨਾਂ ਨੂੰ ਪਹਿਚਾਨਿਆ ਉਹਨਾਂ ਦੇ ਬ੍ਰੈਸਲੇਟ ਫੀਲ ਕਰਕੇ, ਬਾਈਸੈਪਸ ਫੀਲ ਕਰਕੇ।
ਇਵੇਂ।
ਅੱਛਾ, ਤੇ ਮੈਮ, ਜਦੋਂ ਪਹਿਲੀ ਵਾਰ ਮਿਲੇ, ਇਹਨੇ ਕਦੋਂ ਇੱਛਾ ਜ਼ਾਹਿਰ ਕੀਤੀ ਸੀ ਮੈਂ ਸਲਮਾਨ ਖਾਨ ਨੂੰ ਮਿਲਣਾ ਵਾ?
ਸਰ, ਇਹ ਬਚਪਨ ਤੋਂ ਹੀ ਵੱਡਾ ਜਿਹਾ ਫੈਨ ਸੀ। ਉਮਰ ਛੋਟੀ ਸੀ, 3.5 ਸਾਲ ਦੀ, ਮਗਰ ਸਟਾਰਟਿੰਗ ਤੋਂ ਸਲਮਾਨ ਸਰ ਜੀ ਦੀ ਮੂਵੀਜ਼ ਬਹੁਤ ਦੇਖਦਾ ਸੀ ਤੇ ਇੱਕੋ ਗੱਲ ਕਹਿੰਦਾ ਸੀ ਕਿ ਮੰਮਾ, ਮੈਂ ਇੱਕ ਵਾਰ ਤੇ ਸਲਮਾਨ ਸਰ ਨੂੰ ਜ਼ਰੂਰ ਮਿਲਣ ਲਈ ਜਾਣਾ ਹੈ। ਤੇ ਮੈਂ ਕਹਿੰਦੀ ਸੀ, ਬੇਟਾ, ਪੋਸੀਬਲ ਨਹੀਂ ਹੈ ਮੁੰਬਈ ਜਾਣਾ। ਤੇ ਕਹਿੰਦਾ ਸੀ, ਕੋਈ ਨਾ, ਫਿਰ ਇੱਕ ਦਿਨ ਤੁਹਾਨੂੰ ਮੈਂ ਜਾ ਕੇ ਦਿਖਾਵਾਂਗਾ ਤੇ ਸਲਮਾਨ ਸਰ ਤੋਂ ਮਿਲ ਕੇ ਦਿਖਾਵਾਂਗਾ। ਮਗਰ ਕਹਿੰਦੇ ਜ਼ੁਬਾਨ ਤੇ ਸਰਸਵਤੀ ਵਿਰਾਜਦੀ ਹੈ ਔਰ ਇਸ ਤਰ੍ਹਾਂ ਨਾਲ ਇਹਦੀ ਸਲਮਾਨ ਸਰ ਤੋਂ ਮੁਲਾਕਾਤ ਹੋਏਗੀ, ਇਹ ਕਦੇ ਨਹੀਂ ਸੋਚਿਆ ਸੀ।
ਇੰਨੀ ਘੱਟ ਉਮਰ ਦੇ ਵਿੱਚ ਮੈਮ, ਤੁਹਾਨੂੰ ਪਹਿਲਾਂ ਕਦੋਂ ਪਤਾ ਲੱਗਿਆ ਵੀ ਇਹਨੂੰ ਆਪਣਾ ਜਿਹੜੀ ਕੀ ਬਿਮਾਰੀ ਹੈ ਹੋ ਜਾਂਦੀ ਹੈ? ਤਾਂ ਜਦੋਂ ਪਹਿਲੀ ਵਾਰ ਤੁਸੀਂ ਵੀ ਸੁਣਿਆ ਹੋਣਾ ਕਾਫੀ ਜ਼ਿਆਦਾ, ਤੁਹਾਡੇ ਦਿਲ 'ਚ ਉਦੋਂ ਕੀ ਬੀਤਦੀ ਹੈ?
ਸਰ, ਇਹ ਨਾ ਮਹੀਨੇ ਭਰ ਤੋਂ ਹਲਕਾ ਜਿਹਾ ਡਾਊਨ ਰਹਿ ਰਿਹਾ ਸੀ। ਸਪਟੈਂਬਰ ਦਾ ਮਹੀਨਾ ਸੀ, 2018 ਦੀ ਗੱਲ ਹੈ। ਨੀਂਦਰ ਵੱਧ ਗਈ ਸੀ ਬਹੁਤ ਜ਼ਿਆਦਾ ਔਰ ਭੁੱਖ ਘਟ ਗਈ ਸੀ। ਅਸੀਂ ਤੇ ਆਪਣੇ ਵੱਲੋਂ ਜਿੰਨੇ ਟੈਸਟ ਹੋ ਸਕਦੇ ਸੀ ਉਹ ਕਰਾਏ, ਮਗਰ ਉਹਦੇ 'ਚ ਕੁਝ ਆ ਨਹੀਂ ਰਿਹਾ ਸੀ। ਤੇ ਮਦਰ ਇਨ ਲਾਅ ਨੇ ਕਿਹਾ, ਆਪਾਂ ਨਾ ਜੋਤੀ ਸਰੂਪ ਗੁਰਦੁਆਰੇ ਚੱਲਦੇ ਹਾਂ, ਮੱਥਾ ਟੇਕ ਕੇ ਆਉਂਦੇ ਹਾਂ, ਕਿ ਹੋ ਸਕਦਾ ਕਈ ਵਾਰ ਮੱਥਾ ਤਾਂ ਟੇਕੋ ਤੇ ਕਾਫੀ ਤਕਲੀਫਾਂ ਦੂਰ ਹੋ ਜਾਂਦੀਆਂ, ਕੋਈ ਉਹਦੇ 'ਚ ਸ਼ੱਕ ਨਹੀਂ ਹੈ। ਤੇ ਅਸੀਂ ਇਹਨੂੰ ਲੈ ਕੇ ਜੋਤੀ ਸਰੂਪ ਗੁਰਦੁਆਰੇ ਗਏ 30 ਸਪਟੈਂਬਰ 2018 ਨੂੰ, ਮਾਰਨਿੰਗ 12 ਔਰ 1 ਦੇ ਮਿਡ ਦਾ ਟਾਈਮ ਸੀ। ਅਸੀਂ ਜਿਵੇਂ ਹੀ ਮੱਥਾ ਟੇਕਿਆ ਹੈਗਾ ਤੇ ਇਹਨੇ ਸਡਨਲੀ ਉੱਠ ਕੇ ਕਿਹਾ ਕਿ ਮੰਮਾ, ਮੈਨੂੰ ਕੁਝ ਦਿਖ ਨਹੀਂ ਰਿਹਾ, ਗੁਰਦੁਆਰੇ ਦੇ ਅੰਦਰ ਹਨੇਰਾ ਹੀ ਹਨੇਰਾ ਹੈ, ਜਦ ਕਿ ਡੇ ਟਾਈਮ ਸੀ ਬਿਲਕੁਲ ਰੋਸ਼ਨੀ ਦਾ। ਤੇ ਅਸੀਂ ਕਿਹਾ, ਜਗਨ, ਇਵੇਂ ਮਸਤੀ ਕਰ ਰਹੇ ਹਾਂ ਤੂੰ। ਕਹਿੰਦਾ, ਨਹੀਂ ਮੰਮਾ, ਸੱਚੀ ਨਹੀਂ ਦਿਖ ਰਿਹਾ। ਮੈਂ ਔਰ ਮੇਰੇ ਹਸਬੈਂਡ ਨੇ 2 ਮਿੰਟ ਨੇ ਅਬਜ਼ਰਵ ਕੀਤਾ ਤੇ ਸਾਨੂੰ ਲੱਗਿਆ ਕਿ ਵਾਕਈ he is facing some problem. ਅਸੀਂ ਇਹਨੂੰ ਉਧਰੋਂ ਡਾਇਰੈਕਟ ਲੁਧਿਆਣੇ ਵਾਪਸ ਆ ਗਏ, ਹਸਪੀਟਲ ਲੈ ਗਏ। ਉੱਥੇ ਉਹਨਾਂ ਨੇ ਦੱਸਿਆ ਜੀ, ਜੋ ਪ੍ਰੋਬਲਮ ਤੁਹਾਡੇ ਬੱਚੇ ਨੂੰ, ਸਾਡੇ accordingly you have to take him to some big city. ਤੇ ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ, ਤੁਰੰਤ ਤੋਂ ਤੁਰੰਤ ਪਲਾਨ ਬਣਿਆ। ਰਾਤੀ ਹੀ ਅਸੀਂ ਉਧਰ ਡਿਸਚਾਰਜ ਕਰਾਇਆ ਤੇ ਸਵੇਰੇ ਅਰਲੀ ਮਾਰਨਿੰਗ 6 o'clock ਦੀ ਫਲਾਈਟ ਫੜ ਕੇ ਅਸੀਂ ਚੰਡੀਗੜ੍ਹ ਤੋਂ ਇਹ ਥਰੂ ਮੁੰਬਈ ਲਈ ਟਾਟਾ ਹਸਪੀਟਲ ਰਵਾਨਾ ਹੋ ਗਏ ਸੀ।
ਤੇ ਫਿਰ ਕਿੰਨੇ ਸਾਲ ਜਿਹੜੇ ਕਿ ਲੜਾਈ ਲੜਨੀ ਪਈ ਉਹ ਬਿਮਾਰੀ ਦੇ ਨਾਲ?
ਐਗਜ਼ੈਕਟਲੀ ਅਗਰ ਸੱਚਾਈ ਦੱਸੀਏ ਤੇ 7 ਮਹੀਨੇ 5 ਦਿਨ ਸਾਨੂੰ ਪੂਰਾ, ਅਸੀਂ ਇੱਕ ਦਿਨ ਵੀ ਮੁੜ ਕੇ ਦੁਬਾਰਾ ਘਰ ਨਹੀਂ ਦੇਖਿਆ। ਤੇ ਸਾਨੂੰ ਬੇਸਿਕਲੀ ਪਿੱਛੋਂ ਪ੍ਰੋਬਲਮ ਇਸ ਲਈ ਨਹੀਂ ਆਈ ਕਿ ਜੋ ਸਾਡੀ ਜੁਆਇੰਟ ਫੈਮਿਲੀ ਹੈ, ਉਹ ਸਾਡੇ ਲਈ ਇੱਕ ਬਲੇਸਿੰਗ ਬਣ ਗਈ, ਕਿਉਂਕਿ ਪਿੱਛੋਂ ਵੱਡੇ ਬੇਟੇ ਨੂੰ ਘਰ ਛੱਡ ਕੇ ਜਾਣਾ ਸੀ, ਮਦਰ ਇਨ ਲਾਅ ਸੀ, ਦੇਵਰ ਸੀ, ਸਾਰੇ ਸੀ। ਤੇ ਮਗਰ ਇਹ ਜੋ ਘਟਨਾ ਸੀ, ਇਹ ਜੋ ਫੇਸ ਸੀ, ਲਾਈਫ ਦਾ ਦੌਰ ਸੀ, ਇਹਨੇ ਸਾਡੀ ਫੈਮਿਲੀ ਨੂੰ ਹੋਰ ਇਕੱਠਾ ਕਰਤਾ ਤੇ ਸਾਨੂੰ ਸਟਰੋਂਗ ਬਣਾਤਾ ਆਪਸ ਇੱਕ ਦੂਜੇ ਦੇ ਨਾਲ। ਤੇ ਸਾਨੂੰ 7 ਮਹੀਨੇ 5 ਦਿਨ ਪੂਰੇ ਉੱਥੇ ਰੈਗੂਲਰ ਇਹਦੀ ਕੀਮੋਜ਼ ਔਰ ਰੇਡੀਏਸ਼ਨਸ ਹੋਈਆਂ ਨੇ। 9 ਕੀਮੋ ਹੋਈਆਂ, 4 ਰੇਡੀਏਸ਼ਨਸ ਹੋਈਆਂ ਤੇ ਇਹ ਉਸ ਜੰਗ ਨੂੰ ਜਿੱਤ ਕੇ ਫਿਰ ਵਾਪਸ ਆਇਆ ਸਰ।
ਹੁਣ ਬਿਲਕੁਲ ਠੀਕ ਠਾਕ ਹੈ JAGANBIR?
ਬਿਲਕੁਲ ਸਰ, ਬਿਲਕੁਲ ਠੀਕ ਹੈ, ਤੁਹਾਡੇ ਸਾਹਮਣੇ ਹੈਗਾ ਜੀ। ਜੀ।
ਹੁਣ ਕਹਿਣ ਦਾ ਮਤਲਬ ਵੀ ਰੋਸ਼ਨੀ ਅੱਖਾਂ ਦੀ ਵੀ ਵਾਪਸ ਦੁਬਾਰਾ ਆ ਗਈ, ਹੁਣ ਸਭ ਕੁਝ ਦੇਖ ਪਾ ਰਹੇ ਸਹੀ ਤਰੀਕੇ ਨਾਲ?
ਸਰ, ਜਦੋਂ ਸਾਇੰਸ ਦੀ ਗੱਲ ਕਰੀਏ ਤੇ ਸਾਇੰਸ ਦੇ ਹਿਸਾਬ ਨਾਲ ਜਦੋਂ ਅਸੀਂ ਇਹਦੇ ਟੈਸਟ ਕਰਾਉਂਦੇ ਹਾਂ, ਹਰ ਸਾਲ ਇਹਦੇ ਫੋਲੋਅਪਸ ਹੁੰਦੇ, ਟੈਸਟ ਹੁੰਦੇ ਆ। ਅਸੀਂ ਇਹਨੂੰ ਹੈਦਰਾਬਾਦ LV ਪ੍ਰਸਾਦ ਹਸਪੀਟਲ ਹੈ, ਏਸ਼ੀਆ ਦਾ ਸਭ ਤੋਂ ਵੱਡਾ ਰਿਸਰਚ ਸੈਂਟਰ ਹੈ ਆਈਜ਼ ਦਾ। ਜਿਵੇਂ ਟਾਟਾ ਰਿਸਰਚ ਸੈਂਟਰ ਹੈ ਕੈਂਸਰ ਦਾ, ਤੇ ਇਵੇਂ ਏਸ਼ੀਆ ਦਾ ਸਭ ਤੋਂ ਵੱਡਾ ਰਿਸਰਚ ਸੈਂਟਰ ਹੈਦਰਾਬਾਦ 'ਚ LV ਪ੍ਰਸਾਦ। ਅਸੀਂ ਇਹਨੂੰ ਹਰ ਸਾਲ ਉੱਥੇ ਲੈ ਕੇ ਜਾਂਦੇ ਸਰ। ਜਦੋਂ ਇਹ ਟੈਸਟ ਹੁੰਦੇ ਨੇ ਤੇ ਉਹਦੇ 'ਚ ਇਹਦੀ ਜ਼ੀਰੋ ਵਿਜ਼ਨ ਆਉਂਦੀ, ਸੱਚਾਈ ਤੇ ਇਹ ਹੈਗੀ ਹੈ। ਜੋ ਟੈਸਟ ਲਾਈਨਿੰਗ ਹੁੰਦੀ ਬਿਲਕੁਲ ਸਟ੍ਰੇਟ ਆਉਂਦੀ ਹੈ ਤੇ ਉਹਦੇ 'ਚ ਕੋਈ ਵੇਵਸ ਨਹੀਂ ਹੁੰਦੀ, ਇਹਦੀ ਜ਼ੀਰੋ ਵਿਜ਼ਨ ਆਉਂਦੀ ਸਰ ਉਹਦੇ 'ਚ। ਮਗਰ ਤੁਹਾਡੇ ਸਾਹਮਣੇ ਹੈ, ਨਾਰਮਲ ਸਕੂਲ 'ਚ ਜਾ ਰਿਹਾ, ਪੜ੍ਹ ਰਿਹਾ ਹੈਗਾ, ਸਕੇਟਸ ਕਰ ਰਿਹਾ ਹੈ, ਕ੍ਰਿਕਟ ਖੇਡਦਾ ਹੈਗਾ, ਸਾਈਕਲਿੰਗ ਕਰਦਾ ਹੈ, ਭੰਗੜਾ ਕਰਦਾ ਹੈ, ਰੇਸਿਸ ਕਰਦਾ ਹੈ ਤੇ ਹਰ ਚੀਜ਼ 'ਚ ਅੱਵਲ ਆਉਂਦਾ ਹੈ।
ਇਹ ਵੀ ਇੱਕ ਆਪਣੇ ਆਪ 'ਚ ਚਮਤਕਾਰ ਹੀ ਹੈ।
ਸਰ, ਆਪਣੇ ਆਪ 'ਚ ਅਸੀਂ ਕਹਿੰਦੇ ਜਿੱਥੇ ਸਾਇੰਸ ਖਤਮ ਹੁੰਦਾ, ਪਰਮਾਤਮਾ ਉੱਥੇ ਸ਼ੁਰੂ ਹੁੰਦਾ ਹੈ। ਤੇ ਕਈ ਚੀਜ਼ਾਂ ਐਸੀਆਂ ਹੁੰਦੀਆਂ ਜੋ ਪ੍ਰਮਾਣ ਤੇ ਚੱਲਦੀਆਂ ਔਰ ਕਈ ਚੀਜ਼ਾਂ ਐਸੀਆਂ ਹੁੰਦੀਆਂ ਜਿਹਨੂੰ ਅਸੀਂ ਕਹਿੰਦੇ ਪ੍ਰਤੱਖ ਕੋ ਪ੍ਰਮਾਣ ਕੀ ਜ਼ਰੂਰਤ ਨਹੀਂ ਹੈ, ਔਰ ਪਰਮਾਤਮਾ ਕੀ ਹੈ ਉਹ ਆਪਣੇ ਆਪ 'ਚ ਪਰਮਾਤਮਾ ਨੇ ਐਗਜ਼ਾਮਪਲ JAGANBIR Singh ਦਿੱਤਾ ਹੈ ਜੀ।
ਅੱਛਾ, ਸੁਪਨਾ ਵੱਡਾ ਦੇਖ ਲਿਆ, ਉਮਰ ਛੋਟੀ ਸੀਗੀ, ਸੁਪਨਾ ਪੂਰਾ ਵੀ ਹੋ ਗਿਆ। ਤੁਹਾਨੂੰ ਲੱਗਦਾ ਕਿ ਜਿਹੜਾ ਸੁਪਨਾ JAGANBIR ਨੇ ਦੇਖਿਆ ਵੀ ਮੈਂ ਸਲਮਾਨ ਨੂੰ ਮਿਲਣਾ, ਵੀ ਇੰਨੀ ਸੌਖੇ ਤਰੀਕੇ ਨਾਲ ਜਾਂ ਫਿਰ ਇੰਨੀ ਜਲਦੀ ਮਿਲ ਪਾਵੇਗਾ ਉਹਨਾਂ ਨੂੰ?
ਸਰ, ਜਿਵੇਂ ਬੱਚੇ ਕਈ ਵਾਰ ਟੋਇਜ਼ ਦੀ ਜਿੱਦ ਕਰ ਪੈਂਦੇ ਨੇ, ਕਈ ਵਾਰ ਕੁਛ, ਤੇ ਜਗਨ ਨੂੰ ਸਟਾਰਟਿੰਗ ਤੋਂ ਸੁਪਰ ਹੀਰੋਜ਼, ਐਵੈਂਜਰਸ ਦਾ ਬਹੁਤ ਸ਼ੌਕ ਸੀ। ਇਹਦੇ ਕੋਲ ਬਹੁਤ ਵੱਡਾ ਕਲੈਕਸ਼ਨ ਹੈ ਤੇ ਮਗਰ ਉਹਦੇ ਸੁਪਰ ਹੀਰੋ ਔਰ ਐਵੈਂਜਰਸ ਦੀ ਜੋ ਕਲੈਕਸ਼ਨ, ਉਹਦੇ ਸਭ ਤੋਂ ਉੱਤੇ ਟੌਪ ਨੰਬਰ 'ਤੇ ਅਗਰ ਨਾਮ ਆਉਂਦਾ ਤਾਂ ਸਲਮਾਨ ਖਾਨ ਦਾ ਆਉਂਦਾ ਹੈ, ਕਿਉਂਕਿ ਇਹਦੇ ਵਾਸਤੇ ਉਹੀ ਸੁਪਰਸਟਾਰ, ਸੁਪਰ ਹੀਰੋ ਔਰ ਐਕਸ਼ਨ ਹੀਰੋ ਸੀ ਜੀ।
ਜਗਨ ਵਿੱਚ ਪਹਿਲੀ ਵਾਰ ਤਾਂ ਫਿਰ ਤੁਸੀਂ ਦੇਖ ਨਹੀਂ ਪਾਏ ਸਲਮਾਨ ਖਾਨ ਨੂੰ, ਜਦੋਂ ਫਿਰ ਦੂਸਰੀ ਵਾਰ ਮੁਲਾਕਾਤ ਹੁੰਦੀ ਹੈ, ਮੁੰਬਈ ਦੇ ਵਿੱਚ ਤੁਸੀਂ ਪਹੁੰਚਦੇ ਹੋ, ਤਾਂ ਜਦੋਂ ਤੁਹਾਨੂੰ ਦੇਖਦੇ ਹੈ ਤਾਂ ਸਭ ਤੋਂ ਪਹਿਲਾਂ ਕੀ ਗੱਲਬਾਤ ਹੁੰਦੀ ਹੈ ਤੁਹਾਡੀ ਉਹਨਾਂ ਦੇ ਨਾਲ?
ਉਹਨਾਂ ਦੇ ਨਾਲ ਮੇਰੀ ਗੱਲਬਾਤ ਹੁੰਦੀ ਹੈ ਕਿ ਮੈंने first time, second
Second time.
ਜੇ ਤੁਸੀਂ ਦਰਵਾਜ਼ੇ 'ਚ ਜਾਂਦੇ ਹੋ, ਕੀ ਕਹਿੰਦੇ ਆ?
second time ਉਹਨਾਂ ਨੇ ਕਿਹਾ ਸੀ कि मैंने बहुत टाइम लगा दिया आने में सरदार जी, 5 सालों से इंतज़ार कर रहा था।
ਹੂੰ ਹੂੰ
फिर वो मुझे अंदर लेके गए अपने गार्डन में। उन्होंने कहा ऊपर बैठना नीचे?
ਹੂੰ
मैंने कहा सर आपको जहाँ ठीक लगे। फिर मैं और सर नीचे बैठे और मम्मा पीछे से।
ਹੂੰ
मैंने मम्मा को कहा मम्मा आप उनको वीडियोस दिखाओ।
ਹੂੰ
मैंने उनसे कुछ कुछ वीडियोस पूछी कि मैंने ये सच है कि झूठ है जो उनसे बिग बॉस के बनी हुई है।
ਹੂੰ
तो मैंने उसमें से वन सच थी, बाकी सारी फेक थी।
ਹੂੰ
तो सर के साथ मैंने अपनी क्रिकेट वीडियो, स्केटिंग की वीडियो, भंगड़ा क्लास की वीडियो शेयर की।
ਹੂੰ
सर ने कहा वाह तुम बहुत टैलेंटेड हो। तो सर से मैंने ऑटोग्राफ करवाया।
ਹੂੰ।
दिखाता हूँ आपको।
ਇਹ ਸਰ ਦੇ ਕੋਲ ਗਿਆ, ਸਰ ਨੇ ਇਹਨੂੰ ਗਿਫਟ ਵੀ ਦਿੱਤੇ ਸਰ ਕਾਫੀ, ਕੱਪੜੇ ਦਿੱਤੇ ਆਪਣੇ ਬੀਇੰਗ ਹਿਊਮਨ ਦੇ ਸਾਰਾ ਕੁਝ।
ਅੱਛਾ ਜੀ।
ਤੇ ਹੈ ਤੇ ਬੱਚਾ ਹੀ ਹੈ ਤੇ ਕਹਿੰਦਾ ਹੈ ਕਿ ਸਰ ਤੁਸੀਂ ਕੱਪੜੇ ਤੇ ਗਿਫਟ ਦੇ ਰਹੇ ਹੋ, ਮਗਰ ਬੱਚੇ ਨੇ ਇਹੀ ਕਹਿਣਾ ਬੀਇੰਗ ਹਿਊਮਨ ਤੇ ਬ੍ਰਾਂਡ ਹੈ, ਕੋਈ ਵੀ ਖਰੀਦ ਕੇ ਲਿਆ ਸਕਦਾ। ਕਹਿ ਲੈ ਕਿ ਮੈਂ ਸਲਮਾਨ ਖਾਨ ਨਾਲ ਮਿਲ ਕੇ ਆਇਆ। ਸਰ ਕਹਿੰਦੇ ਫਿਰ ਐਸਾ ਕੀ ਕਰਾਂ? ਤੇ ਇਹਦੇ ਕੋਲ ਇਹਦੇ ਫਾਦਰ ਸਾਹਿਬ ਦਾ ਹੈਂਕੀ ਸੀ ਐਟ that time, ਤੇ ਇਹਨੇ ਹੈਂਕੀ 'ਚ ਸਰ ਤੋਂ ਸਾਈਨ ਕਰਵਾਇਆ, "To Jaganbir Singh with love, God bless you, stay strong, eat well, study hard and dance. Love Salman Khan." ਤੇ ਇਹ ਬਸ ਉਹਦੀ ਯਾਦਗਾਰ ਹੈਗੀ ਹੈ। ਤੇ JAGANBIR ਦਾ ਜੋ ਇੱਕ ਸੁਪਨਾ ਸੀ ਸਰ ਨੂੰ ਦੇਖਣ ਦਾ, ਤੇ ਉਹ ਸਾਨੂੰ ਸੀ ਪਹਿਲੀ ਵਾਰ ਜਦੋਂ ਸਰ ਆਏ ਸੀ ਕਿ ਸ਼ਾਇਦ ਪੂਰਾ ਨਹੀਂ ਹੋਇਆ, ਕਿਉਂਕਿ ਉਹ ਦੇਖ ਨਹੀਂ ਸਕਦਾ ਸੀ ਐਟ that time. ਮਗਰ ਸਰ ਨੇ ਜ਼ੁਬਾਨ ਕੀਤੀ ਸੀ ਕਿ ਅੱਲਾ ਨੇ ਚਾਹਿਆ ਜਿਸ ਦਿਨ ਤੂੰ ਦੁਬਾਰਾ ਨਜ਼ਰ ਆਏਗੀ ਤੇ ਮੈਂ ਤੇਰੇ ਕੋਲ ਹੋਵਾਂਗਾ। ਤਾਂ ਸਰ ਸਾਨੂੰ ਲੱਗਦਾ ਸੀ ਕਿ ਬੱਚੇ ਦਾ ਦਿਲ ਬਹਿਲਾਉਣ ਲਈ ਕਹਿ ਤਾ, ਇੱਕ ਵਾਰ ਆ ਗਿਆ ਇਤਫਾਕ, ਇੱਕ ਵਾਰ ਹੁੰਦੇ, ਵਾਰ-ਵਾਰ ਨਹੀਂ। ਮਗਰ ਸਰ ਨੇ ਆਪਣੀ ਵਰਡਸ ਨੂੰ ਰੱਖਦੇ ਹੋਏ ਜੋ ਉਹਨਾਂ ਦਾ ਇੱਕ ਡਾਇਲੋਗ ਹੈ, ਜੋ ਕਮਿਟਮੈਂਟ ਕਰ ਦਿਆ, ਹਨਾ? ਤੇ ਉਹਨਾਂ ਨੇ ਵਾਕਈ ਜੋ ਕਮਿਟਮੈਂਟ ਕੀਤਾ ਸੀ, ਉਹਨਾਂ ਨੇ ਆਪਣਾ ਕਮਿਟਮੈਂਟ ਪੂਰਾ ਕੀਤਾ, ਉਹਨਾਂ ਨੇ JAGANBIR ਨੂੰ ਆਪਣੇ ਕੋਲ ਬੁਲਾਇਆ।
ਅੱਛਾ JAGANBIR, ਬਹੁਤ ਸਾਰੇ ਲੋਕ ਨੇ, ਚਾਹੇ ਆਪਾਂ ਹਿੰਦੁਸਤਾਨ ਦੀ ਗੱਲ ਕਰੀਏ, ਪੰਜਾਬ ਦੀ ਜਾਂ ਫਿਰ ਬਾਹਰ ਵਿਦੇਸ਼ਾਂ 'ਚ ਵੀ ਗੱਲ ਕਰੀਏ, ਬਹੁਤ ਸਾਰੇ ਅਜਿਹੇ ਲੋਕ ਨੇ ਜੋ ਸਲਮਾਨ ਖਾਨ ਨੂੰ ਮਿਲਣ ਦੇ ਲਈ ਤਰਸ ਰਹੇ ਨੇ, ਉਹਨਾਂ ਦੀ ਉਡੀਕ ਕਰ ਰਹੇ ਨੇ। ਪਰ ਜਦੋਂ ਤੁਸੀਂ ਕਿਹਾ ਮੈਂ ਪਹਿਲੀ ਵਾਰ ਉਹਨਾਂ ਨੂੰ ਮਿਲਿਆ ਤਾਂ ਉਹਨਾਂ ਨੇ ਇਹਦੀ ਗੱਲ ਕਹੀ, ਸਰਦਾਰ ਜੀ ਬਹੁਤ ਦੇਰ ਕਰਦੀ ਆਉਣ ਨੂੰ, ਤਾਂ ਉਦੋਂ ਫਿਰ ਕੀ ਫੀਲ ਹੋਇਆ ਤੁਹਾਨੂੰ?
ਬਹੁਤ ਵਧੀਆ ਫੀਲ ਹੋਇਆ, ਕਿਉਂਕਿ ਇੰਨੇ ਵੱਡੇ ਐਕਟਰ ਨਾਲ ਜਦੋਂ ਮਿਲਦੇ ਹੈ, ਤੁਸੀਂ ਸੋਚੋ ਕਿੰਨਾ ਅੱਛਾ ਲੱਗਦਾ ਹੋਏਗਾ।
ਫਿਰ ਕਿੰਨਾ ਸਮਾਂ ਉੱਥੇ ਰੁਕੇ ਤੁਸੀਂ, ਕਿ ਕਿੰਨਾ ਟਾਈਮ ਉੱਥੇ ਸਪੈਂਡ ਕੀਤਾ ਉੱਥੇ?
ਅੱਧਾ ਘੰਟਾ, ਮਤਲਬ ਇੱਕ 1.5 ਆਵਰ ਉਹਨਾਂ ਦੇ ਨਾਲ ਉੱਥੇ ਰਹੇ।
ਤੇ ਤੁਹਾਨੂੰ ਉਹਨਾਂ ਨੇ ਪੁੱਛਿਆ ਨਹੀਂ ਤੁਹਾਡੀ ਕੋਈ ਹੋਰ ਕੋਈ ਖੁਆਇਸ਼ ਹੈ, ਤੁਸੀਂ ਕੀ ਕੀ ਕਹਿਣਾ ਚਾਹੁੰਦੇ ਹੋ ਜਾਂ ਕੀ ਕਰਨਾ ਚਾਹੁੰਦੇ ਹੋ?
ਸਰ ਨੇ ਕਿਹਾ ਸੀ ਤੁਸੀਂ ਬੜੇ ਕਿੰਨੇ ਆ ਕੀ ਹੋ,
बड़े क्यूट हो। तो मैंने कहा सर को, सर आप इतने क्यूट लग रहे हो तो कोई पिक्चर में ले लो। उन्होंने कहा देखता हूँ।
ਤੇ ਕਹਿੰਦੇ ਕਿਊਟ ਦੇ ਨਾਲ ਨਾਲ ਸਮਾਰਟ ਵੀ ਬਹੁਤ ਹੋ ਸਰਦਾਰ ਜੀ, ਕਿ ਅਗਲੀ ਫਰਮਾਇਸ਼ ਤੁਸੀਂ ਨਾਲ ਹੀ ਆਪਣੇ ਅੱਗੇ ਰੱਖਤੀ ਹੈ
ਅੱਛਾ, ਨਾਲ ਦੀ ਨਾਲ ਤੁਸੀਂ ਆਪ ਹੀ ਆਫਰ ਵੀ ਰੱਖਤੀ ਜੀ, ਮੈਨੂੰ ਫਿਲਮਾਂ 'ਚ ਵੀ ਲੈ ਲਓ, ਹੁਣ ਫਿਲਮਾਂ 'ਚ ਵੀ ਕੰਮ ਦੇ ਦਿਓ ਹੁਣ।
ਜੀ।
ਹੁਣ ਕੀ ਲੱਗਦਾ ਫਿਰ ਸਲਮਾਨ ਸਰ ਇਹ ਵੀ ਖੁਆਇਸ਼ ਪੂਰੀ ਕਰਨਗੇ?
लगता तो है।
ਕਿੰਨੀ ਕੁ ਉਮੀਦ ਹੈ?
7 99।
99% ਉਮੀਦ ਹੈ,
1% इसलिए नहीं है क्योंकि अभी तक लेके नहीं गए।
ਅਭੀ ਤੱਕ ਲੈ ਕੇ ਨਹੀਂ ਗਏ। ਚਲੋ ਅਸੀਂ ਵੀ ਇਹੀ ਚਾਹਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸਲਮਾਨ ਖਾਨ ਦੇ ਵਿੱਚ ਹੀ ਜ਼ਰੂਰ ਨਜ਼ਰ ਆਓ। ਤਾਂ ਮੈਮ ਤੁਹਾਡੀਆਂ ਵੀ ਉੱਥੇ ਗੱਲਬਾਤਾਂ ਹੋਈਆਂ ਹੋਣੀਆਂ, ਤਾਂ ਫਿਰ ਕੀ ਅੱਗੇ ਦਾ ਉਦੋਂ ਕਿਹੋ ਜਿਹੇ ਪਲ ਸੀਗੇ, JAGANBIR ਕਿੰਨਾ ਖੁਸ਼ ਸੀਗਾ ਉਦੋਂ ਜਦੋਂ ਸਲਮਾਨ ਨੂੰ ਮਿਲਦੇ ਨੇ?
ਸਰ ਨੇ ਬੜਾ ਅੱਛਾ ਟਾਈਮ ਸਪੈਂਡ ਕੀਤਾ ਜਗਨ ਦੇ ਨਾਲ, ਔਰ ਇੱਕ ਸਿਰਫ ਫਾਰਮੈਲਿਟੀ ਹੁੰਦੀ ਹੈ ਕਿ ਨਾਲ ਆਇਆ ਬੈਠਿਆ, ਚਲੋ ਬੇਟਾ ਫੋਟੋ ਹੋ ਗਈ, ਆਟੋਗ੍ਰਾਫ ਹੋ ਗਿਆ, ਤੇ ਬਲਕਿ ਸਰ ਦੀ ਤਬੀਅਤ ਵੀ ਠੀਕ ਨਹੀਂ ਸੀ, ਮਗਰ ਉਹਨਾਂ ਨੇ ਬੜੇ ਪੇਸ਼ੈਂਸ ਨਾਲ ਬੈਠੇ ਰਹੇ ਔਰ ਉਹਨਾਂ ਨੇ ਇੱਕ ਵਾਰ ਵੀ ਇਹ ਨਹੀਂ ਕਿਹਾ ਕਿ ਬੇਟਾ ਹੁਣ ਤੁਸੀਂ ਚਲੇ ਜਾਓ ਜਾਂ ਟਾਈਮ ਓਵਰ ਹੋ ਗਿਆ ਹੈ। ਉਹ ਆਪਣਾ ਕੁਆਲਿਟੀ ਟਾਈਮ ਅੱਛਾ ਸਪੈਂਡ ਕਰ ਰਹੇ ਸੀ। ਜਿਵੇਂ ਅਸੀਂ ਸੁਣਿਆ ਉਹਨਾਂ ਦੇ ਆਪਣੇ ਭਾਂਜਿਆਂ ਨਾਲ ਵੀ ਬਹੁਤ ਖੇਡਦੇ ਆ ਕਰਦੇ ਆ, ਤੇ ਜਗਨ ਦੀ ਵੀਡੀਓਜ਼ ਦੇਖ ਕੇ ਬਹੁਤ ਖੁਸ਼ ਹੋ ਰਹੇ ਸੀ ਕ੍ਰਿਕਟ ਖੇਡਦਿਆਂ ਦੀ ਸਭ ਦੀ, ਤੇ ਨਾਲ ਦੱਸ ਰਹੇ ਸੀ ਕਿ ਅਸੀਂ ਵੀ ਇਵੇਂ ਜੁਰਾਬ 'ਚ ਧਾਗਾ ਲਪੇਟ ਕੇ ਘਰ 'ਚ ਟੰਗ ਦਿੰਦੇ ਸੀ ਬੇਟਾ, ਤੇ ਅਸੀਂ ਵੀ ਮਤਲਬ ਕਿ ਉਹ ਆਪਣੇ ਬਚਪਨ ਵੀ ਇਹਦੇ ਨਾਲ ਯਾਦ ਕਰ ਰਹੇ ਸੀ ਤੇ ਇੰਜੋਏ ਕਰ ਰਹੇ ਸੀ।
ਅੱਛਾ, ਉਹਨਾਂ ਨੇ ਆਪਣਾ ਬਚਪਨ ਵੀ ਤਾਜ਼ਾ ਕਰ ਲਿਆ JAGANBIR ਨੂੰ ਮਿਲ ਕੇ, ਹੈਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਸਰ।
ਤਾਂ ਹੁਣ ਫਿਰ ਅਗਲਾ ਫਿਊਚਰ ਪਲਾਨ ਕੀ ਹੈ JAGANBIR ਫਿਰ? ਇੱਕ ਤਾਂ ਤੁਸੀਂ ਦੱਸਤਾ ਫਿਲਮਾਂ 'ਚ ਆਉਣਾ, ਉਸ ਤੋਂ ਇਲਾਵਾ ਫਿਊਚਰ ਪਲਾਨ ਕੀ ਹੈ ਹੁਣ?
ਉਹਨਾਂ ਦੇ ਕਿਹਾ ਸੀ ਜਦੋਂ ਤੁਸੀਂ ਬੰਬੇ ਆਇਆ ਕਰੋਗੇ ਤੇ ਮੇਰੇ ਨਾਲ ਜ਼ਰੂਰ ਮਿਲ ਕੇ ਜਾਇਆ ਕਰੋ, ਨਹੀਂ ਤਾਂ ਮੈਂ ਨਾਰਾਜ਼ ਹੋ ਜਾਊਂਗਾ।
ਫਿਰ ਹੁਣ ਕਦੋਂ ਫਿਰ ਦੁਬਾਰਾ ਜਾਣਾ ਬੰਬੇ ਫਿਰ?
ਮਾਰਚ ਕੋ ਫਸਟ।
ਅਸੀਂ ਸੋਚ ਰਹੇ ਹਾਂ ਕਿ ਇੱਕ ਵਾਰ ਜਾ ਕੇ ਸਰ ਨੂੰ ਦੁਬਾਰਾ ਕਿਸੇ ਤਰੀਕੇ ਨਾਲ, ਜਿਵੇਂ ਪਹਿਲੇ ਸਾਡੀ ਵੀਡੀਓਜ਼ ਔਰ ਰਿਕੁਐਸਟ ਗਈ ਹੈ, ਤੇ ਸਰ ਦੇ ਕੋਲ ਸਾਡੀ ਫਿਰ ਇੱਕ ਵਾਰ ਰਿਕੁਐਸਟ ਹੈ ਕਿ ਅਸੀਂ ਤੁਹਾਨੂੰ ਇੱਕ ਵਾਰ ਮਿਲਣਾ ਚਾਹੁੰਦੇ ਹਾਂ, ਤੇ ਤੁਸੀਂ JAGANBIR ਨੂੰ ਜਿੰਨਾ ਪਿਆਰ, ਨੇਮ ਐਂਡ ਫੇਮ ਦਿੱਤਾ, ਅਸੀਂ ਤੁਹਾਨੂੰ ਇੱਕ ਵਾਰ ਮਿਲ ਕੇ thanks ਕਰਨਾ ਚਾਹੁੰਦੇ ਹਾਂ ਜੀ।
ਸੋ ਬਿਲਕੁਲ ਸਲਮਾਨ ਖਾਨ ਨੂੰ ਮਿਲ ਕੇ ਇੱਕ ਵਾਰ ਫਿਰ ਤੋਂ ਉਹਨਾਂ ਦਾ ਜਿਹੜਾ ਕਿ ਧੰਨਵਾਦ ਆ ਉਹ ਕਰਨਾ ਚਾਹੁੰਦੇ ਆ। ਪਰ ਨਾਲ ਦੀ ਨਾਲ JAGANBIR ਨੇ ਸੰਘਰਸ਼ ਬਹੁਤ ਲੜਿਆ ਹੈ।
ਦੁਬਾਰਾ ਨੋਰਮਲ ਲਾਈਫ ਦੇ ਵਿੱਚ ਆਉਣ ਦੇ ਲਈ। ਤਾਂ ਬਹੁਤ ਸਾਰੇ ਅਜਿਹੇ ਬੱਚੇ ਹੁੰਦੇ ਨੇ ਜਾਂ ਫਿਰ ਆਪਾਂ ਕਹਿ ਲਈਏ ਸ਼ਖਸ ਹੁੰਦੇ ਨੇ ਜੋ ਇੱਥੇ ਆ ਕੇ ਟੁੱਟ ਜਾਂਦੇ ਨੇ, ਪਰ ਕੁਝ ਅਜਿਹੇ ਵੀ ਮਿਸਾਲ ਬਣਦੇ ਨੇ ਜੋ ਦੂਜੇ ਲੋਕਾਂ ਦੇ ਲਈ ਵੀ ਮਿਸਾਲ ਬਣਦੇ ਨੇ ਵੀ ਜ਼ਿੰਦਗੀ ਦੀ ਜੰਗ ਹਾਰ ਕੇ ਵੀ ਜਿਹੜੇ ਕਿ ਜਿੱਤ ਚੁੱਕੇ ਹੋਏ ਨੇ। ਤਾਂ ਹੁਣ JAGANBIR ਦਾ ਸੁਪਨਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਲਮਾਨ ਖਾਨ ਦੇ ਨਾਲ ਫਿਲਮਾਂ ਦੇ ਵਿੱਚ ਕੰਮ ਕਰਨ, ਤਾਂ ਦੁਬਾਰਾ ਸਲਮਾਨ ਖਾਨ ਨੂੰ ਮਿਲਣ। ਤਾਂ ਹੁਣ ਦੇਖਣਾ ਹੋਵੇਗਾ ਕਿ ਕਦੋਂ ਸਲਮਾਨ ਖਾਨ ਦੁਬਾਰਾ ਇਹਨਾਂ ਨੂੰ ਮਿਲਦੇ ਨੇ ਜਾਂ ਫਿਰ ਆਪਣੇ ਆਉਣ ਵਾਲੀਆਂ ਫਿਲਮਾਂ ਦੇ ਵਿੱਚ JAGANBIR ਨੂੰ ਕੋਈ ਰੋਲ ਦੇ ਪਾਉਂਦੇ ਨੇ ਜਾਂ ਨਹੀਂ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।